ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਅਤੇ ਪਿਆਰੇ ਬੱਚਿਓ, ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਆਪਾਂ 8ਵੀਂ ਜਮਾਤ ਦੀ ਪੰਜਾਬੀ ਪਹਿਲੀ ਭਾਸ਼ਾ ਦੇ ਪ੍ਰਸ਼ਨ ਪੱਤਰ ਦੀ ਰੂਪਰੇਖਾ ਤੁਹਾਡੇ ਨਾਲ ਸਾਂਝੀ ਕਰਾਂਗੇ। ਸਮਾਂ ਬੇਟਾ 3 ਘੰਟੇ ਹੀ ਹੈ। ਲਿਖਤੀ ਪ੍ਰੀਖਿਆ ਜਿਹੜੀ ਹੈ ਉਹ 80 ਨੰਬਰਾਂ ਦੀ ਹੈ, 20 ਨੰਬਰ ਅਸੈਸਮੈਂਟ ਦੇ ਤੁਹਾਡੇ, ਕੁੱਲ 100 ਨੰਬਰ ਦਾ ਇਹ ਪੇਪਰ ਹੈ। ਠੀਕ ਹੈ, ਹਾਂਜੀ, ਆਪਾਂ ਦੇਖਦੇ ਹਾਂ ਇਹਦੇ ਵਿੱਚ ਭਾਗ ਊੜਾ। ਭਾਗ ਊੜਾ ਦੇ ਵਿੱਚ ਕੀ ਹੈ? ਭਾਗ ਊੜਾ ਦੇ ਵਿੱਚ ਤੁਹਾਡੇ ਸਭ ਤੋਂ ਪਹਿਲਾ ਪ੍ਰਸ਼ਨ ਆਏਗਾ, ਕਿਤਾਬ ਵਿੱਚੋਂ ਇੱਕ ਪੈਰਾ ਦੇ ਕੇ ਉਸ ਵਿੱਚੋਂ ਪੰਜ ਬਹੁ ਵਿਕਲਪੀ ਪ੍ਰਸ਼ਨਾਂ ਦੇ ਉੱਤਰ ਦੇਣ ਲਈ ਕਿਹਾ ਜਾਵੇਗਾ। ਪੈਰਾ ਆਊਗਾ, ਪੈਰੇ ਵਿੱਚੋਂ ਤੁਸੀਂ ਕੀ ਕਰਨਾ ਹੈ? ਧਿਆਨ ਨਾਲ ਪੜ੍ਹਨਾ ਉਸ ਨੂੰ ਤੇ ਉਹਦੇ ਵਿੱਚੋਂ ਹੀ ਪ੍ਰਸ਼ਨਾਂ ਦੇ ਉੱਤਰ ਜਿਹੜੇ ਆ ਲੱਭ ਕੇ ਦੇਣੇ। ਕਿੰਨੇ ਨੰਬਰ ਹੈ? 5 ਨੰਬਰ। ਨੰਬਰ 2 ਤੇ ਬੇਟਾ ਕਿਤਾਬ 'ਚ ਇੱਕ ਪੈਰਾ ਹੋਰ ਦਿੱਤਾ ਹੋਵੇਗਾ, ਪੰਜ ਪ੍ਰਸ਼ਨ ਹੋਣਗੇ, ਸੇਮ ਉਹੀ ਹੈ ਬੇਟਾ, 5 ਨੰਬਰ ਇਹਦੇ ਹੈ। ਅੱਗੇ ਜੇ ਪ੍ਰਸ਼ਨ ਨੰਬਰ 3, 4, 5 ਅਤੇ 6, ਇਹ ਜਿਹੜੇ ਪ੍ਰਸ਼ਨ ਹੋਣਗੇ ਇਹ ਤੁਹਾਡੇ ਹੋਣਗੇ ਜੀ ਬੇਟਾ ਵਿਆਕਰਨ ਨਾਲ ਸੰਬੰਧਿਤ, ਜਿਹਦੇ ਵਿੱਚ ਬਹੁ ਵਸਤੁਨਿਸ਼ਠ ਪ੍ਰਸ਼ਨ ਹੋ ਸਕਦੇ ਆ, ਬਹੁ ਵਿਕਲਪੀ ਹੋਣਗੇ, ਖਾਲੀ ਥਾਵਾਂ ਹੋਣਗੀਆਂ, ਸਹੀ ਗਲਤ ਹੋ ਸਕਦੇ ਆ, ਮਿਲਾਨ ਕਰੋ ਹੋ ਸਕਦੇ ਆ। ਕਿੰਨੇ? 20 ਨੰਬਰਾਂ ਦੇ। ਠੀਕ ਹੈ, ਊੜਾ ਭਾਗ ਦੇ ਵਿੱਚ। ਐੜਾ ਭਾਗ ਦੇ ਵਿੱਚ ਕੀ ਹੈ? ਸਭ ਤੋਂ ਪਹਿਲਾ ਪ੍ਰਸ਼ਨ ਹੈ 7 ਨੰਬਰ ਪ੍ਰਸ਼ਨ ਦੇਖੋ, ਕਵਿਤਾਵਾਂ ਵਿੱਚੋਂ ਦੋ ਪੈਰੇ ਦੇ ਕੇ ਕਿਸੇ ਇੱਕ ਦੇ ਭਾਵ ਸਪਸ਼ਟ ਕਰਨ ਲਈ ਕਿਹਾ ਜਾਵੇਗਾ। ਪੈਰਾ ਦਿੱਤਾ ਹੋਊਗਾ, ਕਿਸੇ ਕਵਿਤਾ ਦੀਆਂ ਸਤਰਾਂ ਦਿੱਤੀਆਂ ਹੋਣਗੀਆਂ ਜਿਹੜੀਆਂ ਕਿ ਆਪਾਂ ਕਲਾਸ ਦੇ ਵਿੱਚ ਡਿਸਕਸ ਕੀਤੀਆਂ ਹੋਈਆਂ ਬੇਟਾ, ਤਾਂ ਉਹਨਾਂ ਦੇ ਭਾਵ ਜਿਹੜੇ ਸਪਸ਼ਟ ਕਰਨ ਲਈ ਕਿਹਾ ਜਾਵੇਗਾ। ਨੰਬਰ ਕਿੰਨੇ ਹੈ? 4 ਨੰਬਰ ਦਾ ਇਹ ਪ੍ਰਸ਼ਨ ਹੈ ਬੇਟਾ। 8 ਨੰਬਰ ਪ੍ਰਸ਼ਨ, ਪਾਠ ਪੁਸਤਕ ਵਿੱਚ ਜਿੰਨੇ ਵੀ ਅਭਿਆਸੀ ਪ੍ਰਸ਼ਨ ਹੈ ਪਾਠਾਂ ਤੋਂ ਬਾਅਦ ਆਪਾਂ ਕੀਤੇ ਹੋਏ ਹੈ, ਸੱਤ ਪ੍ਰਸ਼ਨ ਦਿੱਤੇ ਹੋਣਗੇ, ਪੰਜ ਕਰਨੇ ਬੇਟਾ, 10 ਨੰਬਰ ਦਾ, ਹਰੇਕ ਪ੍ਰਸ਼ਨ 2 ਅੰਕ ਦਾ ਹੈ। ਪ੍ਰਸ਼ਨ ਨੰਬਰ 9 ਦੇਖੋ, ਕੋਈ ਅੱਠ ਮੁਹਾਵਰਿਆਂ ਵਿੱਚੋਂ ਕਿਸੇ ਪੰਜ ਮੁਹਾਵਰਿਆਂ ਦੀ ਵਾਕਾਂ ਵਿੱਚ ਵਰਤੋਂ ਕਰਨ ਲਈ ਕਿਹਾ ਜਾਵੇਗਾ। ਕਿੰਨੇ ਹੈ ਬੇਟਾ? 10 ਨੰਬਰ ਹੈ, ਹਰੇਕ ਮੁਹਾਵਰਾ 2 ਨੰਬਰ ਦਾ ਹੈ। ਪ੍ਰਸ਼ਨ ਨੰਬਰ 10 ਦੇਖੋ, ਵਾਕ ਵਿੱਚੋਂ ਨਾਂਵ, ਪੜਨਾਂਵ, ਕਿਰਿਆ ਵਿਸ਼ੇਸ਼ਣ ਦੀ ਪਛਾਣ ਕਰਨ ਲਈ ਕਿਹਾ ਜਾਵੇਗਾ। 2 ਨੰਬਰ ਦਾ ਪ੍ਰਸ਼ਨ ਹੈ ਬੇਟਾ। ਪ੍ਰਸ਼ਨ ਨੰਬਰ 11, ਕੋਈ ਪੰਜ ਵਿਸ਼ੇ ਦੇ ਕੇ ਕਿਸੇ ਇੱਕ ਵਿਸ਼ੇ ਉੱਤੇ ਲੇਖ ਲਿਖਣ ਲਈ ਕਿਹਾ ਜਾਵੇਗਾ। 10 ਨੰਬਰ ਦਾ ਲੇਖ ਹੋਵੇਗਾ। ਪ੍ਰਸ਼ਨ ਨੰਬਰ 12, ਪ੍ਰਸ਼ਨ ਨੰਬਰ 12 ਦੇ ਵਿੱਚ ਕੀ ਹੈ? ਕੋਈ ਦੋ ਵਿਸ਼ੇ ਦੇ ਕੇ ਕਿਸੇ ਇੱਕ ਵਿਸ਼ੇ ਉੱਪਰ ਪੱਤਰ ਜਾਂ ਬਿਨੈ ਪੱਤਰ ਲਿਖਣ ਲਈ ਕਿਹਾ ਜਾਵੇਗਾ। 8 ਨੰਬਰ ਦਾ ਪੱਤਰ ਜਾਂ ਬਿਨੈ ਪੱਤਰ ਹੋਵੇਗਾ ਬੇਟਾ। ਪ੍ਰਸ਼ਨ ਨੰਬਰ 13, ਡੱਬਿਆਂ ਵਿੱਚੋਂ ਕੋਈ ਅੱਠ ਸਾਰਥਕ ਸ਼ਬਦ ਪਛਾਣਨ ਲਈ ਕਿਹਾ ਜਾਵੇਗਾ। ਇੱਕ ਸ਼ਬਦ ਜਿਹੜਾ ਅੱਧੇ ਨੰਬਰ ਦਾ ਹੋਵੇਗਾ, ਅੱਠ ਲੱਭਣੀ ਹੈ, 4 ਨੰਬਰ ਦਾ ਇਹ ਪ੍ਰਸ਼ਨ ਹੈ ਬੇਟਾ। ਤੇ 14 ਨੰਬਰ ਦੇ ਵਿੱਚ ਕੀ ਹੈ? ਸ਼ਬਦ ਬੋਧ ਵਿੱਚੋਂ ਕਿਸੇ ਦੋ ਵਿੱਚੋਂ ਇੱਕ ਦੀ ਪਰਿਭਾਸ਼ਾ ਲਿਖਣ ਲਈ ਕਿਹਾ ਜਾਵੇਗਾ, 2 ਨੰਬਰ ਦੀ ਪਰਿਭਾਸ਼ਾ ਹੋਵੇਗੀ। ਠੀਕ ਹੈ ਬੇਟਾ।
ਇਹ ਹੈ ਸਾਡਾ ਕੀ ਤੁਹਾਡਾ ਜਿਹੜਾ ਪੇਪਰ ਹੈ, ਜਿਨ੍ਹਾਂ ਬੱਚਿਆਂ ਦੀ ਪੰਜਾਬੀ ਪਹਿਲੀ ਭਾਸ਼ਾ ਹੈ, ਉਹਨਾਂ ਬੱਚਿਆਂ ਦੇ ਪ੍ਰਸ਼ਨ ਪੱਤਰ ਦੀ ਰੂਪਰੇਖਾ, ਠੀਕ ਹੈ। ਜੇ ਪੰਜਾਬ ਦੇ ਵਿੱਚ ਜ਼ਿਆਦਾਤਰ ਬੱਚਿਆਂ ਦੀ ਪਹਿਲੀ ਭਾਸ਼ਾ ਜਿਹੜੀ ਖਾਸ ਕਰਕੇ ਸਰਕਾਰੀ ਸਕੂਲ 'ਚ ਪੜ੍ਹਦੇ ਆ, ਪੰਜਾਬੀ ਹੈ। ਤੇ ਫਿਰ ਵੀ ਜੇਕਰ ਜਿਨ੍ਹਾਂ ਬੱਚਿਆਂ ਦੀ ਪਹਿਲੀ ਭਾਸ਼ਾ ਪੰਜਾਬੀ ਨਹੀਂ ਹੈ, ਉਹ ਦੂਜੀ ਵੀਡੀਓ 'ਚ ਦੇਖ ਲੈਣਾ ਬੇਟਾ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ? ਹੁਣ ਆਪਾਂ ਇਸੇ ਪ੍ਰਸ਼ਨ ਪੱਤਰ ਦੀ ਰੂਪਰੇਖਾ ਅਨੁਸਾਰ ਹੀ ਇੱਕ ਮਾਡਲ ਟੈਸਟ ਪੇਪਰ ਜਿਹੜਾ ਹੈ, ਨਮੂਨੇ ਦਾ ਪ੍ਰਸ਼ਨ ਪੱਤਰ ਜਿਹੜਾ ਉਹ ਦੇਖਾਂਗੇ। ਹਾਂਜੀ ਬੇਟਾ, ਨਮੂਨੇ ਦਾ ਪ੍ਰਸ਼ਨ ਪੱਤਰ। ਸਭ ਤੋਂ ਪਹਿਲਾਂ ਦੋ ਪੈਰੇ ਦਿੱਤੇ ਹੋਣਗੇ। ਪਹਿਲਾ ਪੈਰਾ ਦੇਖਦੇ ਹਾਂ ਆਪਾਂ। ਇਹ ਤੈਰਾਕੀ ਪਾਠ ਦੇ ਵਿੱਚੋਂ ਬੇਟਾ। ਬਲਜੀਤ ਬੜੀ ਸਿਆਣੀ ਕੁੜੀ ਸੀ, ਉਹ 10ਵੀਂ ਸ਼੍ਰੇਣੀ ਵਿੱਚ ਪੜ੍ਹਦੀ ਸੀ। ਇਹ ਮੈਂ ਸਾਰਾ ਨਹੀਂ ਪੜ੍ਹੂੰਗਾ, ਤੁਸੀਂ ਆਰਾਮ ਨਾਲ ਪੜ੍ਹ ਲੈਣਾ, ਠੀਕ ਹੈ। ਇਹਦੇ ਵਿੱਚ ਕੋਈ ਸਮਝਾਉਣ ਵਾਲਾ ਵੀ ਨਹੀਂ ਹੈ ਬੇਟਾ, ਕਿਉਂਕਿ ਸਾਰੇ ਦੇ ਸਾਰੇ ਪ੍ਰਸ਼ਨ ਜਿਹੜੇ ਹੈ ਉਹ ਤੁਸੀਂ ਇਸ ਪੈਰੇ ਨੂੰ ਧਿਆਨ ਨਾਲ ਪੜ੍ਹਨਾ ਦੋ ਤਿੰਨ ਵਾਰੀ, ਫਿਰ ਇਹਦੇ ਉੱਤਰ ਜਿਹੜੇ ਉਹ ਦੇਣੇ ਆ। ਇਹ ਤੁਹਾਡਾ ਹੋਵੇਗਾ, ਦੋ ਪੈਰੇ ਹੋਣਗੇ ਬੇਟਾ। ਆ ਦੇਖੋ, ਜਿਵੇਂ ਉਦਾਹਰਨ ਦੇ ਤੌਰ ਤੇ ਬਲਜੀਤ ਕਿਹੜੀ ਕਲਾਸ ਵਿੱਚ ਪੜ੍ਹਦੀ ਸੀ? ਬਲਜੀਤ ਬੜੀ ਸਿਆਣੀ ਕੁੜੀ ਸੀ, ਉਹ 10ਵੀਂ ਸ਼੍ਰੇਣੀ ਵਿੱਚ ਪੜ੍ਹਦੀ ਸੀ। ਇਹਦਾ ਉੱਤਰ ਕੀ ਬਣ ਗਿਆ ਫਿਰ? 10ਵੀਂ, ਠੀਕ ਹੈ। ਇਸ ਤਰ੍ਹਾਂ ਤੁਸੀਂ ਇਹ ਦੋਨੇ ਪੈਰੇ ਦੇਖ ਲੈਣਾ ਬੇਟਾ, ਪਹਿਲਾ ਤੇ ਦੂਜਾ। ਹੁਣ ਮੇਨ ਆ ਗਿਆ ਮੈਂ 3 ਨੰਬਰ ਸਵਾਲ ਤੇ। ਇਹ ਸਵਾਲ ਜਿਹੜੇ ਹੈਗੇ ਬੇਟਾ, ਇਹ 3 ਨੰਬਰ ਸਵਾਲ ਤੁਹਾਡੇ ਵਿਆਕਰਨ ਦੇ ਵਿੱਚੋਂ ਹੈ। ਇਹ ਆਪਾਂ ਜ਼ਰੂਰ ਡਿਸਕਸ ਕਰਾਂਗੇ। ਪ੍ਰਸ਼ਨ ਨੰਬਰ 3, ਹੇਠ ਲਿਖੇ ਬਹੁ ਵਿਕਲਪੀ ਪ੍ਰਸ਼ਨਾਂ ਦੇ ਸਹੀ ਉੱਤਰ ਲਿਖੋ। ਪਹਿਲਾ ਪ੍ਰਸ਼ਨ ਕੀ ਹੈ? ਹੇਠ ਲਿਖਿਆਂ ਵਿੱਚੋਂ ਨਾਮ ਸ਼ਬਦ ਕਿਹੜਾ ਹੈ? ਦੇਖੋ, ਸਾਡੀਆਂ, ਆ ਸਕਦੇ, ਕਿੰਨਾ ਤੇ ਸੁਖਮਨੀ ਸਾਹਿਬ। ਸਾਨੂੰ ਪਤਾ ਹੈ ਕਿ ਸੁਖਮਨੀ ਸਾਹਿਬ ਨਾਮ ਸ਼ਬਦ ਹੈ, ਖਾਸ ਨਾਮ ਸ਼ਬਦ ਦੀ ਉਦਾਹਰਨ ਹੈ ਬੇਟਾ, ਪਰ ਉਂਝ ਇਹ ਹੈ ਨਾਮ ਸ਼ਬਦ। ਦੋ ਦੇ ਵਿੱਚ ਕੀ ਹੈ? ਜੋੜਨੀ ਵਿਸ਼ਰਾਮ ਚਿੰਨ੍ਹ ਕਿਹੜਾ ਹੈ? ਇਹਦੇ ਵਿੱਚੋਂ ਸਭ ਤੋਂ ਪਹਿਲਾਂ ਦੇਖੋ, ਆ ਕਿਹੜਾ ਹੈ? ਕਾਮਾ। ਇਹ ਕਿਹੜਾ ਹੈ? ਪ੍ਰਸ਼ਨ ਚਿੰਨ੍ਹ। ਇਹ ਕਿਹੜਾ? ਵਿਸਮਿਕ ਚਿੰਨ੍ਹ। ਤੇ ਇਹ ਕਿਹੜਾ ਰਹਿ ਗਿਆ? ਜੋੜਨੀ। ਇਹਦਾ ਉੱਤਰ ਕੀ ਹੈ? ਜੋੜਨੀ, ਆਹ ਵਾਲਾ ਹੈਗਾ ਬੇਟਾ, ਊੜਾ। ਉਸ ਤੋਂ ਅੱਗੇ ਚੱਲਦੇ ਹਾਂ ਆਪਾਂ 3 ਨੰਬਰ ਤੇ। ਕਿਸੇ ਸ਼ਬਦ ਦੇ ਵਿਰੋਧੀ ਸ਼ਬਦਾਂ ਨੂੰ, ਸੌਰੀ, ਕਿਸੇ ਸ਼ਬਦ ਦੇ ਵਿਰੋਧੀ ਅਰਥਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦ ਹੁੰਦੇ ਹਨ। ਹੁਣ ਕੀ ਬੱਚੇ, ਸ਼ਬਦ ਦੇ ਵਿਰੋਧੀ ਅਰਥ ਹੁੰਦੇ ਵਿਰੋਧਾਰਥਕ ਸ਼ਬਦ ਜਾਂ ਵਿਰੋਧੀ ਸ਼ਬਦ। ਸਮਾਨ ਅਰਥ ਹੋਣ ਫਿਰ ਸਮਾਨ ਅਰਥਕ ਹੈ ਬੇਟਾ। ਜੇ ਬਹੁਤੇ ਅਰਥਾਂ ਨੂੰ ਪ੍ਰਗਟ ਕਰਨ ਵਾਲਾ ਹੋਵੇ ਤਾਂ ਬਹੁ ਅਰਥਕ ਸ਼ਬਦ ਹੈ ਬੇਟਾ। ਨੱਕ ਰਗੜਨਾ ਮੁਹਾਵਰੇ ਦਾ ਸਹੀ ਅਰਥ ਕੀ ਹੈ? ਤਰਲੇ ਕਰਨਾ, ਤਰਲੇ ਮਾਰਨੇ, ਠੀਕ ਹੈ ਨਾ, ਤਰਲੇ ਕਰਨਾ। 5 ਨੰਬਰ ਦੇਖੋ, ਅਸੀਂ ਕੱਲ੍ਹ ਮੇਲੇ ਗਏ। ਇਸ ਵਾਕ ਦੇ ਵਿੱਚੋਂ ਕਿਰਿਆ ਸ਼ਬਦ ਦੀ ਚੋਣ ਕਰੋ। ਤਾਂ ਗਏ ਜਿਹੜਾ ਸ਼ਬਦ ਕੀ ਹੈ? ਕਿਰਿਆ ਸ਼ਬਦ ਹੈ ਬੇਟਾ, ਗਏ। 4 ਨੰਬਰ ਤੇ ਆ ਜਾਓ। ਹੇਠ ਲਿਖੇ ਵਸਤੂਨਿਸ਼ਠ ਪ੍ਰਸ਼ਨਾਂ ਦੇ ਸਹੀ ਉੱਤਰ ਲਿਖੋ। ਨਾਮ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਨਾਮ ਪੰਜ ਪ੍ਰਕਾਰ ਦੇ ਹੁੰਦੇ ਹਨ। ਕਿਹੜੇ-ਕਿਹੜੇ ਹੁੰਦੇ ਹਨ, ਇਹ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਦੱਸੋਗੇ। ਕਿਰਿਆ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਕਿਰਿਆ ਦੀਆਂ ਦੋ ਕਿਸਮਾਂ ਹੁੰਦੀਆਂ ਹਨ। ਕਿਹੜੀਆਂ-ਕਿਹੜੀਆਂ ਹੁੰਦੀਆਂ, ਇਹ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਦੱਸੋਗੇ।
ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਵਿਸ਼ੇਸ਼ਣ ਹੁੰਦੇ ਬੇਟਾ ਪੰਜ ਪ੍ਰਕਾਰ ਦੇ। ਕਿਹੜੇ ਕਿਹੜੇ ਹੁੰਦੇ ਆ, ਇਹ ਮੈਂ ਤੁਹਾਨੂੰ ਦੱਸ ਦਿੰਦਾ। ਗੁਣਵਾਚਕ ਹੋ ਗਿਆ, ਸੰਖਿਆਵਾਚਕ ਹੋ ਗਿਆ, ਪਰਿਮਾਣਵਾਚਕ ਹੋ ਗਿਆ, ਨਿਸ਼ਚੈਵਾਚਕ ਹੋ ਗਿਆ ਤੇ ਪੜਨਾਮੀ ਵਿਸ਼ੇਸ਼ਣ ਹੋ ਗਿਆ। ਠੀਕ ਹੈ। ਸੰਬੰਧਕ ਕਿੰਨੇ ਪ੍ਰਕਾਰ ਦੇ ਹੁੰਦੇ ਆ? ਦੋ ਪ੍ਰਕਾਰ ਦੇ ਹੁੰਦੇ ਬੇਟਾ। ਤੁਸੀਂ ਮੈਨੂੰ ਦੱਸਣਾ ਹੈ ਵੀ ਉਹ ਕਿਹੜੇ ਕਿਹੜੇ ਹੁੰਦੇ, ਉਹਨਾਂ ਦੇ ਨਾਮ ਦੱਸਣੇ ਆ। ਇੱਕ ਮੈਂ ਦੱਸ ਦੇਣਾ ਤੁਹਾਨੂੰ, ਪੂਰਨ ਸੰਬੰਧਕ। ਪੰਜਾਬੀ ਲਿਪੀ ਵਿੱਚ ਵਿਅੰਜਨ ਕਿੰਨੇ ਹਨ ਬੇਟਾ? ਤੁਹਾਡੀ ਵਿਆਕਰਨ ਦੇ ਅਨੁਸਾਰ ਤੁਸੀਂ ਇਹਦਾ ਉੱਤਰ ਲਿਖੋਗੇ 38। ਠੀਕ ਹੈ ਨਾ? ਵਿਆਕਰਨ ਦੀ ਪੁਸਤਕ ਅਨੁਸਾਰ ਤੁਸੀਂ ਕਿੰਨੇ ਲਿਖੋਗੇ? 38 ਲਿਖੋਗੇ। ਆ ਜਾਓ ਜੀ 5 ਨੰਬਰ ਪ੍ਰਸ਼ਨ ਤੇ। ਜਿਸ ਸ਼ਬਦ ਦਾ ਅਰਥ ਇੱਕ ਤੋਂ ਵਧੇਰੇ ਸ਼ਬਦਾਂ ਵਿੱਚ ਸਪਸ਼ਟ ਹੋਵੇ, ਜਿਸ ਸ਼ਬਦ ਦਾ ਅਰਥ ਇੱਕ ਤੋਂ ਵਧੇਰੇ ਸ਼ਬਦਾਂ ਵਿੱਚ ਸਪਸ਼ਟ ਹੋਵੇ, ਉਸ ਨੂੰ ਕਹਿੰਦੇ ਹਨ। ਦੇਖੋ ਬੇਟਾ, ਇਹਨੂੰ ਥੋੜਾ ਧਿਆਨ, ਇੱਥੇ ਕਨਫਿਊਜ਼ਨ ਨਹੀਂ ਕਰਨੀ ਤੁਸੀਂ, ਇਹਨੂੰ ਥੋੜਾ ਸਮਝਣਾ ਹੈ। ਕਹਿੰਦਾ ਵੀ ਉਹ ਸ਼ਬਦ ਜਿਸ ਦਾ ਅਰਥ ਇੱਕ ਤੋਂ ਵਧੇਰੇ ਸ਼ਬਦਾਂ ਦੇ ਵਿੱਚ, ਇਹਦਾ ਉਲਟ ਕੀ ਹੈ? ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਇੱਥੇ ਥੋੜਾ ਜਿਹਾ ਉਲਟ ਕਰਤਾ ਕਿ ਜਿਸ ਸ਼ਬਦ ਦਾ ਅਰਥ ਇੱਕ ਤੋਂ ਵਧੇਰੇ ਸ਼ਬਦਾਂ ਵਿੱਚ ਸਪਸ਼ਟ ਹੋਵੇ। ਹੁਣ ਜਿਵੇਂ ਆਪਾਂ ਉਦਾਹਰਨ ਲੈਂਦੇ ਹਾਂ, ਹਸਪਤਾਲ ਇੱਕ ਸ਼ਬਦ ਹੈ, ਤਾਂ ਇਹਦੀ ਵਿਆਖਿਆ ਕੀ ਬਣੇਗੀ? ਉਹ ਥਾਂ ਜਿੱਥੇ ਮਰੀਜ਼ਾਂ ਦਾ ਇਲਾਜ ਹੁੰਦਾ ਹੈ। ਤਾਂ ਆਪਾਂ ਉਸ ਸ਼ਬਦ ਦਾ ਅਰਥ ਬਹੁਤੇ ਸ਼ਬਦਾਂ ਦੇ ਵਿੱਚ ਕੀ ਹੈ, ਸਪਸ਼ਟ ਕੀਤਾ। ਠੀਕ ਹੈ ਨਾ? ਤਾਂ ਉਸ ਨੂੰ ਆਪਾਂ ਕਵਾਂਗੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਇਸ ਤਰ੍ਹਾਂ ਵੀ ਲਿਖ ਸਕਦੇ ਸੀ, ਠੀਕ ਹੈ ਨਾ? ਇਸ ਤਰ੍ਹਾਂ ਵੀ ਲਿਖਿਆ ਜਾ ਸਕਦਾ ਸੀ ਬੇਟਾ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਆ ਗਿਆ। ਸਮਾਨਾਰਥਕ ਸ਼ਬਦ ਮੈਂ ਤੁਹਾਨੂੰ ਪਹਿਲਾਂ ਹੀ ਸਮਝਾ ਚੁੱਕਾ, ਜਿਨ੍ਹਾਂ ਦੇ ਅਰਥ ਬਰਾਬਰ ਦੇ ਹੋਣ, ਸਮਾਨ ਹੋਣ। ਜਿਵੇਂ ਸਾਫ਼ ਸ਼ਬਦ ਹੈ, ਸਵੱਛ ਹੋ ਗਿਆ, ਉੱਜਲ ਹੋ ਗਿਆ, ਨਿਰਮਲ ਹੋ ਗਿਆ, ਬਹੁ ਅਰਥਕ ਸ਼ਬਦ ਹੋ ਗਿਆ। ਇੱਕ ਸ਼ਬਦ ਹੈ, ਉਹਦੇ ਬਹੁਤ ਸਾਰੇ ਅਰਥ ਹੈ। ਜਿਵੇਂ ਦੌਰਾ ਸ਼ਬਦ ਹੈ, ਦੌਰਾ, ਦਿਲ ਦਾ ਦੌਰਾ ਪੈਣਾ ਤੇ ਦੌਰਾ ਕਰਨਾ, ਮੰਤਰੀ ਜੀ ਨੇ ਦੌਰਾ ਕੀਤਾ। ਵਿਰੋਧੀ ਸ਼ਬਦ ਹੈ, ਵਿਰੋਧੀ ਸ਼ਬਦ ਅੰਦਰ, ਅੰਦਰ ਦਾ ਵਿਰੋਧੀ ਸ਼ਬਦ ਬਾਹਰ ਹੋਵੇਗਾ। ਤੇ ਇਹਦਾ ਉੱਤਰ ਕੀ ਹੈ? ਇਹਦਾ ਉੱਤਰ ਹੈ ਬੇਟਾ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਸਵੇਰੇ ਦਾ ਵਿਰੋਧੀ ਸ਼ਬਦ ਕੀ ਹੈ? ਸ਼ਾਮ। ਸਮਾਨਾਰਥਕ ਸ਼ਬਦ ਪੁੱਛਿਆ ਤਾਂ ਫਿਰ ਤੜਕੇ ਲਿਖ ਸਕਦੇ ਸੀ ਤੁਸੀਂ। ਲੜਾਈ ਦਾ ਸਮਾਨਾਰਥਕ ਸ਼ਬਦ ਕਿਹੜਾ ਹੈ? ਜੰਗ। ਚਾਂਦਮਾਰੀ ਅਭਿਆਸ ਹੀ ਹੈ ਬੇਟਾ, ਗੋਲਾਬਾਰੀ ਦਾ ਅਭਿਆਸ ਹੀ ਹੈ ਚਾਂਦਮਾਰੀ। ਉਹ ਥਾਂ ਜੋ ਸਭ ਦੀ ਸਾਂਝੀ ਹੋਵੇ ਦਾ ਸਹੀ ਇੱਕ ਸ਼ਬਦ ਕੀ ਹੋਏਗਾ? ਸ਼ਾਮਲਾਟ ਬੇਟਾ। ਅਖਾੜਾ ਕੀ ਹੁੰਦਾ ਹੈ? ਜਿੱਥੇ ਪਹਿਲਵਾਨ ਘੋਲ ਕਰਦੇ ਆ, ਜਿੱਥੇ ਘੋੜੇ ਬੱਝੇ ਜਾਂਦੇ ਉਹਨੂੰ ਤਬੇਲਾ ਕਹਿੰਦੇ ਆ, ਜਿੱਥੇ ਸਿੱਕੇ ਘੜੇ ਜਾਂਦੇ ਉਹਨੂੰ ਟਕਸਾਲ ਕਹਿੰਦੇ ਬੇਟਾ। ਤੇ ਜਿਹੜੀ ਥਾਂ ਸਭ ਦੀ ਸਾਂਝੀ ਹੋਵੇ ਉਸ ਨੂੰ ਸ਼ਾਮਲਾਟ ਕਹਿੰਦੇ ਆ। ਅੱਗੇ ਚੱਲਦੇ ਹਾਂ।
ਅੱਗੇ ਆ ਗਿਆ ਬੇਟਾ, ਮੁਹਾਵਰਿਆਂ ਨਾਲ ਸੰਬੰਧਿਤ ਹੈ। ਪੈਰਾਂ ਹੇਠੋਂ ਜ਼ਮੀਨ ਖਿਸਕਣਾ। ਹਾਂਜੀ, ਇਹਦਾ ਮਤਲਬ ਹੁੰਦਾ ਹੈ ਘਬਰਾ ਜਾਣਾ, ਬੜਾ ਘਬਰਾ ਜਾਣਾ ਜਾਂ ਬਹੁਤ ਘਬਰਾ ਜਾਣਾ। ਸਹੀ ਮਿਲਾਨ ਚਿੰਨ੍ਹ ਕਰੋ। ਪਹਿਲਾਂ ਜੀ ਸਦੀ, ਜੇ ਅਧਕ ਲੱਗਿਆ ਹੁੰਦਾ ਫਿਰ ਬਣ ਜਾਣਾ ਸੀ ਸੱਦੀ। ਸਦੀ ਦਾ ਮਤਲਬ ਹੁੰਦਾ 100 ਸਾਲ। ਲੋਹੜਾ ਦਾ ਮਤਲਬ ਹੁੰਦਾ ਕਹਿਰ। ਕੁੱਛੜ ਕੁੜੀ, ਸ਼ਹਿਰ ਢਿੰਡੋਰਾ, ਚੀਜ਼ ਆਪਣੇ ਕੋਲ ਹੋਵੇ ਤੇ ਲੱਭਣੀ ਕਿਤੇ ਹੋਰ। ਖੇੜਾ ਹੁੰਦਾ ਬੇਟਾ ਖੁਸ਼ੀ, ਤੇ ਸਿਮਰਤੀ ਹੁੰਦਾ ਬੇਟਾ ਯਾਦ। ਇਸ ਤਰ੍ਹਾਂ ਤੁਹਾਨੂੰ ਆ ਸਕਦੇ ਆ। ਅੱਗੇ ਐੜਾ ਭਾਗ ਦੇ ਵਿੱਚ, ਐੜਾ ਭਾਗ ਦੇ ਵਿੱਚ ਕੀ ਹੈ? ਤੁਹਾਨੂੰ ਦੱਸਿਆ ਹੋਇਆ ਸੀ ਕਿ ਕਵਿਤਾ ਦੀਆਂ ਸਤਰਾਂ ਦਿੱਤੀਆਂ ਹੋਣਗੀਆਂ, ਕਾਵਿ ਟੋਟਾ ਦਿੱਤਾ ਹੋਵੇਗਾ, ਉਹਦੇ ਤੁਸੀਂ ਕੀ ਕਰਨਾ ਹੈ? ਭਾਵ ਅਰਥ ਸਪਸ਼ਟ ਕਰਨੇ ਹੈ। ਹੁਣ ਸਾਡੇ ਕੋਲ ਸਭ ਤੋਂ ਪਹਿਲਾਂ ਕੀ ਹੈ? ਲਾਟੂ ਵਾਂਗੂ ਧੁਰੀ ਦੁਆਲੇ ਰਹਾਂ ਘੁੰਮਦੀ ਆਪਣੀ ਚਾਲੇ, ਘੁੰਮਣ ਕਾਰਨ ਦਿਨ ਤੇ ਰਾਤ ਵਾਰੋ ਵਾਰੀ ਮਾਰਨ ਝਾਤ। ਹਾਂਜੀ, ਕਿਹੜੀ ਕਵਿਤਾ ਹੈ ਸਾਡੇ ਕੋਲ? ਇਹ ਕਵਿਤਾ ਹੈ ਜੀ ਧਰਤੀ, ਕੁਲਦੀਪ ਸਿੰਘ ਦੀ ਲਿਖੀ ਹੋਈ ਕਵਿਤਾ ਧਰਤੀ। ਇਹਨਾਂ ਸਤਰਾਂ ਦੇ ਵਿੱਚ ਧਰਤੀ ਜਿਹੜੀ ਹੈ ਆਪਣੇ ਬਾਰੇ ਦੱਸਦੀ, ਕਹਿੰਦੀ ਹੈ ਕਿ ਮੈਂ ਆਪਣੀ ਧੁਰੀ ਦੁਆਲੇ ਘੁੰਮਦੀ ਹੋਈ, ਰਹਾਂ ਘੁੰਮਦੀ ਆਪਣੀ ਚਾਲੇ, ਆਪਣੀ ਲਗਾਤਾਰ ਇੱਕ ਨਿਰੰਤਰ ਚਾਲ ਦੇ ਵਿੱਚ ਆਪਣੀ ਧੁਰੀ ਦੁਆਲੇ ਘੁੰਮਦੀ ਹੋਈ, ਤੇ ਘੁੰਮਦੀ ਆ ਤਾਂ ਫਿਰ ਕੀ ਹੁੰਦਾ ਹੈ? ਘੁੰਮਣ ਕਾਰਨ ਦਿਨ ਤੇ ਰਾਤ ਵਾਰੋ ਵਾਰੀ ਮਾਰਨ ਝਾਤ। ਭਾਵ ਤੁਹਾਨੂੰ ਪਤਾ ਹੈ ਨਾ, ਧਰਤੀ ਦੀ ਦੋ ਗਤੀਆਂ ਬੇਟਾ, ਇੱਕ ਵਾਰਸ਼ਿਕ ਗਤੀ ਹੈ, ਇੱਕ ਦੈਨਿਕ ਗਤੀ ਹੈ। ਜਿਹੜੀ ਸਾਲਾਨਾ ਗਤੀ ਹੁੰਦੀ ਹੈ, ਜਿਵੇਂ 365 ਦਿਨਾਂ ਦੇ ਵਿੱਚ, 365 6 4 ਦੇ ਵਿੱਚ ਸੂਰਜ ਦੁਆਲੇ ਚੱਕਰ ਕੱਟਦੀ ਹੈ, ਉਹ ਵਾਰਸ਼ਿਕ ਗਤੀ ਹੈ। ਤੇ ਜਿਹੜੀ 24 ਘੰਟੇ ਵਾਲੀ, ਉਹ ਦੈਨਿਕ ਗਤੀ ਬੇਟਾ। 24 ਘੰਟੇ ਵਾਲੀ ਦੈਨਿਕ ਗਤੀ ਕਾਰਨ ਕੀ ਬਣਦੇ ਆ? ਦਿਨ ਤੇ ਰਾਤ ਬਣਦੇ ਆ। ਤੇ ਬਾਕੀ ਜਿਹੜੀ ਦੂਜੀ ਗਤੀ ਹੈ, ਉਹਦੇ ਕਰਕੇ ਮੌਸਮ ਬਦਲਦੇ ਆ, ਰੁੱਤਾਂ ਬਦਲਦੀਆਂ, ਠੀਕ ਹੈ। ਅੱਗੇ ਬੇਟਾ, ਉਦਮ ਕਰੀਂ ਜ਼ਰੂਰ, ਡਾਕਟਰ ਬਲਦੇਵ ਸਿੰਘ ਧਾਲੀਵਾਲ ਦੀ ਕਵਿਤਾ। ਜੇ ਕਿਧਰੇ ਹਾਰਾਂ ਲੱਕ ਤੋੜਨ, ਮਨ ਹੋ ਜਾਏ ਨਿਰਾਸ਼, ਜ਼ਿੰਦਗੀ ਜਾਣੀ ਘੋਲ ਲੰਮੇਰਾ, ਜਿੱਤ ਵਿੱਚ ਰੱਖ ਵਿਸ਼ਵਾਸ। ਕਹਿੰਦਾ ਜੇਕਰ ਕਿਧਰੇ ਜ਼ਿੰਦਗੀ ਦੇ ਵਿੱਚ ਮਿਲੀਆਂ ਅਸਫਲਤਾਵਾਂ ਕਾਰਨ, ਹਾਰਾਂ ਕਾਰਨ ਮਨ ਨਿਰਾਸ਼ ਹੋ ਜਾਏ, ਮਨ ਢੇਰੀ ਢਾਹ ਜਾਵੇ, ਤਾਂ ਉਦਾਸ ਨਹੀਂ ਹੋਣਾ, ਨਿਰਾਸ਼ ਨਹੀਂ ਹੋਣਾ। ਜ਼ਿੰਦਗੀ ਨੂੰ ਇੱਕ ਲੰਮਾ ਸੰਘਰਸ਼ ਮੰਨਦੇ ਹੋਏ, ਜਿੱਤ ਵਿੱਚ ਵਿਸ਼ਵਾਸ ਰੱਖਦੇ ਹੋਏ ਲਗਾਤਾਰ ਕੋਸ਼ਿਸ਼ ਕਰਦੇ ਰਹਿਣਾ ਹੈ, ਠੀਕ ਹੈ। ਤੁਸੀਂ ਜੇ ਚਾਹੋ ਤਾਂ ਆਪਣੇ ਕਵੀ ਦਾ ਨਾਮ ਲਿਖ ਸਕਦੇ ਹੋ, ਲਿਖਦੇ ਹੋ ਤਾਂ ਵਧੀਆ ਗੱਲ ਹੈ ਬੇਟਾ, ਚੰਗੇ ਨੰਬਰ ਬਣ ਜਾਣਗੇ, 4 ਦੇ 4 ਨੰਬਰ ਵੀ ਦੇ ਸਕਦਾ ਹੈ ਐਗਜ਼ਾਮੀਨਰ, ਠੀਕ ਹੈ। ਅੱਗੇ ਆ ਗਿਆ ਬੇਟਾ, ਹਾਂਜੀ, ਅੱਗੇ ਹੈ ਬਾਬਾ ਫਰੀਦ ਦਾ ਜਨਮ 1173 ਈਸਵੀ ਦੇ ਵਿੱਚ ਕਿੱਥੇ ਹੋਇਆ? ਮੁਲਤਾਨ ਦੇ ਇੱਕ ਪਿੰਡ ਕੋਠੀਵਾਲ ਵਿਖੇ। ਉਹਨਾਂ ਦੇ ਮਾਤਾ ਪਿਤਾ ਦਾ ਕੀ ਨਾਮ ਸੀ? ਸ਼ੇਖ ਜਮਾਲੁਦੀਨ ਅਤੇ ਮਾਤਾ ਦਾ ਨਾਮ ਸੀ ਕਰਸੁਮ। ਲਤਾ ਕਿੱਥੇ ਗਈ ਸੀ? ਲਤਾ ਗੁਆਂਢੀਆਂ ਦੇ ਘਰ ਸਵਾਲ ਕੱਢਣ ਗਈ ਸੀ। ਕਿਉਂ ਦਾ ਮਤਲਬ ਇਹਦੇ ਵਿੱਚ ਹੀ ਆ ਗਿਆ। ਲੇਖਕ ਨੇ ਰੱਬ ਦੀ ਪੌੜੀ ਕਿਸ ਨੂੰ ਕਿਹਾ ਹੈ? ਐਮਪਾਇਰ ਸਟੇਟ ਬਿਲਡਿੰਗ ਨੂੰ। ਇਹ ਨਿਊਯਾਰਕ ਦੇ ਵਿੱਚ ਹੈ ਬੇਟਾ। ਸਾਇੰਸ ਸਿਟੀ ਕਿੱਥੇ ਸਥਿਤ ਹੈ? ਜਲੰਧਰ ਕਪੂਰਥਲਾ ਰੋਡ ਦੇ ਕੇਂਦਰ ਵਿੱਚ ਸਥਿਤ ਹੈ। ਇਸ ਦਾ ਕੁੱਲ ਖੇਤਰਫਲ 72 ਏਕੜ ਹੈ। ਇਹ 19 ਮਾਰਚ 2005 ਨੂੰ, ਠੀਕ ਹੈ। ਮਣਾ ਕਿਸ ਨੂੰ ਕਹਿੰਦੇ ਆ? ਖੇਤ ਦੀ ਰਾਖੀ ਲਈ ਬਣਾਈ ਉੱਚੀ ਥਾਂ ਨੂੰ ਮਣਾ ਕਹਿੰਦੇ ਹਨ। ਕਿਵੇਂ ਬਣਾਇਆ ਜਾਂਦਾ ਹੈ? ਚਾਰ ਬੱਲੀਆਂ ਕੱਢ ਕੇ। ਜਿਵੇਂ ਦੇਖੋ, ਆਹ ਚਾਰ ਬੱਲੀਆਂ ਕੱਢ ਲਈਆਂ, ਠੀਕ ਹੈ, ਆਹ ਚਾਰ ਬੱਲੀਆਂ ਕੱਢ ਲਈਆਂ ਬੇਟਾ।
ਕੱਢ ਲਈਆਂ, ਠੀਕ ਹੈ। ਮੈਂ ਇਹਨੂੰ ਥੋੜ੍ਹਾ ਜਿਹਾ ਸਹੀ ਕਰ ਲਾਂ, ਇਹਨੂੰ ਮੈਂ ਸਹੀ ਕਰ ਦਿਆਂ ਥੋੜ੍ਹਾ ਜਿਹਾ, ਇੱਥੇ ਕਰ ਦਿਆਂ। ਆਹ ਲਓ ਬੇਟਾ, ਚਾਰ ਬੱਲੀਆਂ ਕੱਢੀਆਂ ਪਹਿਲਾਂ ਆਹ ਵਾਲੀਆਂ, ਫਿਰ ਦੋ ਇਹਦੇ ਇਸ ਪਾਸੇ, ਜਿਵੇਂ ਮੰਜਾ ਬਣਦਾ ਉਵੇਂ ਹੀ, ਠੀਕ ਹੈ ਨਾ? ਫਿਰ ਇੱਥੇ ਆਪਦਾ ਆਪਦਾ ਜਿਵੇਂ ਵੀ ਸੈੱਟ ਕਰ ਲਓ, ਠੀਕ ਹੈ। ਇਹ ਆਹ ਥੱਲੇ ਫਸਲ ਹੈਗੀ ਆਪਣੀ, ਆਹ ਇੱਥੇ ਰਾਖੀ ਕਰਨ ਲਈ ਚਬੂਤਰਾ ਜਿਹਾ ਬਣ ਗਿਆ, ਹੈ ਨਾ? ਜਿਵੇਂ ਪੰਜਾਬੀ 'ਚ ਮਣਾ ਕਹਿੰਦੇ ਆ, ਇੱਥੇ ਜਿਹੜੀ ਬਾਗੜੀ ਬੈਲਟ ਉਹਦੇ ਵਿੱਚ ਢੂੰਚਿਆ ਸ਼ਬਦ ਵਰਤਦੇ ਆ, ਠੀਕ ਹੈ ਨਾ? ਤਾਂ ਇਹ ਕੀ ਹੈ? ਇਹ ਤੁਹਾਡੀ ਰਾਖੀ ਕਰਨ ਲਈ ਇਸ ਨੂੰ ਮਣਾ ਕਹਿੰਦੇ ਆ। ਕਿਵੇਂ ਬਣਾਇਆ ਜਾਂਦਾ ਹੈ? ਖੇਤ ਦੀ ਰਾਖੀ ਲਈ ਬਣਾਏ ਗਏ ਉੱਚੀ ਥਾਂ ਨੂੰ ਮਣਾ ਕਹਿੰਦੇ ਹਨ। ਬਣਾਇਆ ਕਿਵੇਂ ਜਾਂਦਾ ਹੈ? ਚਾਰ ਬੱਲੀਆਂ ਗੱਡ ਕੇ, ਚਾਰ ਪਾਵੇ ਗੱਡ ਲਓ, ਚਾਰ ਸੋਟੀਆਂ ਗੱਡ ਲਓ, ਠੀਕ ਹੈ ਨਾ, ਮਜ਼ਬੂਤ ਹੈ, ਉਹਨਾਂ ਦੇ ਉੱਪਰ ਦੋ ਬਾਹੀਆਂ ਟਿਕਾ ਲਓ, ਫਿਰ ਮੰਜਾ ਟਿਕਾ ਲਓ ਭਾਵੇਂ ਇਹਨਾਂ ਦੇ ਉੱਪਰ ਤੇ ਬੈਠ ਜਾਓ। ਬੱਚਿਆਂ ਨੂੰ ਕਿਹੜੀ ਗੱਲ ਹੈ? ਬੱਚਿਆਂ ਨੂੰ ਜਿਹੜੀ ਹੈ ਬੇਟਾ, ਜਰਨੈਲੀ ਸੜਕ ਪਾਰ ਕਰਨਾ ਭੈ ਸਾਗਰ ਲੱਗਦਾ ਸੀ। ਕਿਉਂ ਲੱਗਦਾ ਸੀ? ਕਿਉਂਕਿ ਉਸ ਤੇ ਜੰਗਲੀਆਂ ਦਾ, ਪਠਾਣਾਂ ਦਾ, ਰਾਸ਼ਿਆਂ ਦਾ, ਅਣਜਾਣ ਵਿਅਕਤੀਆਂ ਦਾ ਕੀ ਹੈ, ਲਾਂਘਾ ਸੀ। ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ ਕਿਸ ਤੋਂ ਤੇ ਕਦੋਂ ਰਖਵਾਈ ਗਈ? 1588 ਈਸਵੀ ਦੇ ਵਿੱਚ ਸੂਫੀ ਸੰਤ ਮੀਆਂ ਮੀਰ ਜੀ ਤੋਂ ਰਖਵਾਈ ਗਈ ਬੇਟਾ, 1588 ਈਸਵੀ, ਠੀਕ ਹੈ। ਹੁਣ ਅੱਗੇ ਆ ਗਿਆ ਸਵਾਲ 9 ਨੰਬਰ, ਮੁਹਾਵਰਿਆਂ ਨਾਲ ਸੰਬੰਧਿਤ ਹੈ। ਦੇਖੋ, ਪਹਿਲਾ ਕੀ, ਦਿਨ ਫਿਰਨੇ ਭਾਗ ਜਾਗਣੇ, ਮੈਂ ਅਰਥ ਦੱਸਾਂਗਾ ਫਿਲਹਾਲ ਤੁਹਾਨੂੰ ਇੱਥੇ। ਯੱਕੜ ਮਾਰਨੇ, ਗੱਪ ਮਾਰਨੇ ਲਿਖਿਆ ਨਾ, ਮਾਰਨੇ ਹੈ, ਮਾਰਨੇ। ਵੇਲੇ ਨੂੰ ਰੋਣਾ, ਪਛਤਾਉਣਾ, ਧੱਕਾ ਕਰਨਾ, ਅਨਿਆਏ ਕਰਨਾ, ਰਹੱਸਮਈ, ਕੋਈ ਜਾਦੂਮਈ, ਹੈ ਨਾ, ਗੁੱਝੇ ਭੇਤ ਵਾਲੀ, ਅਦਬ ਸਤਿਕਾਰ, ਅਣਮੁੱਲੀ, ਬਹੁਤ ਕੀਮਤੀ, ਅਗਾਂਹ ਵਧੂ। ਅਗਾਂਹ ਵਧੂ ਦਾ ਮਤਲਬ ਕੀ ਹੁੰਦਾ ਬੇਟਾ? ਵੱਡੀ ਸੋਚ ਵਾਲਾ ਕਹਿ ਸਕਦੇ ਹੋ ਤੁਸੀਂ, ਹੈ ਨਾ, ਖੁੱਲ੍ਹੀ ਸੋਚ ਵਾਲਾ ਕਹਿ ਸਕਦੇ ਹੋ, ਠੀਕ ਹੈ। ਹਰ ਚਮਕਣ ਵਾਲੀ ਚੀਜ਼ ਸੋਨਾ ਨਹੀਂ ਹੁੰਦੀ, ਇਸ ਵਾਕ ਵਿੱਚੋਂ ਸ਼ਬਦ ਚੁਣੋ, ਨਾਮ ਸ਼ਬਦ ਚੁਣੋ, ਸੋਨਾ। ਠੀਕ ਹੈ, 2 ਨੰਬਰ। ਹੇਠ ਲਿਖਿਆਂ ਵਿੱਚੋਂ ਕਿਸੇ ਇੱਕ ਵਿਸ਼ੇ ਉੱਤੇ ਲੇਖ ਲਿਖੋ। ਕੋਈ ਵੀ ਲੇਖ ਹੈ, ਦਾਜ ਦੀ ਸਮੱਸਿਆ ਹੋ ਗਿਆ, ਲੋਹੜੀ, ਅੱਖੀਂ ਡਿੱਠਾ ਮੇਲਾ, ਅਖਬਾਰਾਂ ਦੇ ਲਾਭ ਹਾਨੀਆਂ, ਤੁਹਾਨੂੰ ਮੇਰੇ ਕਰਵਾਏ ਹੋਏ ਬੇਟਾ ਸਾਰੇ ਦੇ ਸਾਰੇ, ਇਹਨਾਂ ਚੋਂ ਕਿਸੇ ਇੱਕ ਤੇ ਕੀ ਹੈ, ਲੇਖ ਲਿਖਣਾ ਹੈ। ਫਿਰ ਆ ਗਿਆ ਵਿੱਦਿਅਕ ਟੂਰ, ਸੈਰ ਸਪਾਟੇ, ਸਪਾਟੋ ਲਿਖਿਆ ਨਾ, ਸਪਾਟੇ ਤੇ ਜਾਣ ਦੀ ਆਗਿਆ ਲਈ ਸਕੂਲ ਮੁਖੀ ਨੂੰ ਬੇਨਤੀ ਪੱਤਰ ਲਿਖੋ। ਜਾਂ ਪਿੰਡ ਦੇ ਸਰਪੰਚ ਨੂੰ ਮੁਹੱਲੇ ਦੇ ਪ੍ਰਬੰਧ ਨੂੰ ਸੁਧਾਰਨ ਲਈ ਬਿਨੈ ਪੱਤਰ ਲਿਖੋ। ਤੁਸੀਂ ਆਹ ਲਿਖ ਲੈਣਾ ਭਾਵੇਂ, ਆਪਣੇ ਪਿੰਡ ਦੇ ਸਰਪੰਚ ਨੂੰ ਦੱਸੋ ਵੀ ਤੁਹਾਡੇ ਮੁਹੱਲੇ ਦਾ ਪ੍ਰਬੰਧ ਕਿਵੇਂ ਠੀਕ ਨਹੀਂ ਹੈ, ਨਾਲੀਆਂ ਦੇ ਵਿੱਚ ਪਾਣੀ ਖੜ੍ਹਾ ਹੈ, ਕਚਰੇ ਦੇ ਢੇਰ ਲੱਗੇ ਹੋਏ ਹੈ, ਬਿਮਾਰੀਆਂ ਫੈਲਣ ਦਾ ਡਰ ਹੈ, ਮੱਖੀਆਂ ਮੱਛਰ ਪੈਦਾ ਹੋ ਰਹੇ ਹੈ, ਤੁਹਾਡੇ ਮੁਹੱਲੇ ਦੀ ਦਿੱਖ ਖਰਾਬ ਹੋ ਰਹੀ ਹੈ, ਕੋਈ ਬਾਹਰੋਂ ਆਉਂਦਾ ਹੈ ਤੁਹਾਨੂੰ ਭੈੜਾ ਲੱਗਦਾ ਹੈ, ਹਨਾ? ਤੇ ਸਭ ਤੋਂ ਵੱਡੀ ਗੱਲ ਹੈ ਕਿ ਵੀ ਜੇਕਰ ਸਫਾਈ ਪੱਖੋਂ ਤੇ ਸਿਹਤ ਪੱਖੋਂ ਗੱਲ ਕਰੀਏ ਤਾਂ ਮੱਖੀਆਂ ਤੇ ਮੱਛਰ ਪੈਦਾ ਹੋ ਰਹੇ ਹੈ, ਮਲੇਰੀਆ ਤੇ ਹੋਰ ਬਿਮਾਰੀਆਂ ਫੈਲਣ ਦਾ ਕੀ ਹੈ, ਡਰ ਹੈ ਬਣਿਆ ਹੈ, ਠੀਕ ਹੈ। ਅੱਗੇ ਆ ਗਿਆ 13 ਨੰਬਰ ਬੇਟਾ, ਡੱਬਿਆਂ ਵਿੱਚੋਂ ਅੱਠ ਸਾਰਥਕ ਸ਼ਬਦ ਚੁਣਨੇ ਆ। ਦੇਖੋ, ਸਭ ਤੋਂ ਪਹਿਲਾਂ ਆ ਗਿਆ ਕੇਸਰੀ, ਠੀਕ ਹੈ ਨਾ? ਫਿਰ ਹੋਰ ਦੇਖੋ, ਇਹ ਆ ਗਿਆ ਆਪਣੇ ਭੌਰੇ ਆ ਗਿਆ, ਨੈਤਿਕ ਆ ਗਿਆ, ਪੀਲਾ ਆ ਗਿਆ, ਠੀਕ ਹੈ ਨਾ? ਹੋਰ ਕੀ ਦੇਖੋ, ਤਾਰ ਸ਼ਬਦ ਆ ਗਿਆ, ਕੱਜਲ ਸ਼ਬਦ ਆ ਗਿਆ ਬੇਟਾ, ਕੱਜਲ, ਠੀਕ ਹੈ ਨਾ? ਫਿਰ ਹੋਰ ਕੀ ਹੈ? ਗਮਲਾ ਸ਼ਬਦ ਆ ਗਿਆ ਇੱਥੇ। ਗਮਲਾ ਤੋਂ ਬਾਅਦ ਹੋਰ ਕੀ ਆਏਗਾ ਬੇਟਾ? ਨਰ ਸ਼ਬਦ ਆ ਗਿਆ, ਜਹਾਨ ਸ਼ਬਦ ਬਣ ਗਿਆ, ਠੀਕ ਹੈ? ਹੋਰ ਪੰਛੀ ਸ਼ਬਦ ਬਣ ਗਿਆ, ਠੀਕ ਹੈ ਨਾ? ਇਸ ਤਰ੍ਹਾਂ ਬਹੁਤ ਸਾਰੇ ਸ਼ਬਦ ਹੈ, ਬਾਗ ਸ਼ਬਦ ਬਣ ਗਿਆ, ਰਾਤ ਸ਼ਬਦ ਬਣ ਗਿਆ। ਬਾਕੀ ਤੁਸੀਂ ਆਪ ਜਿਹੜੇ ਹੈ ਬੇਟਾ ਲੱਭਣੇ, ਲਾਰ ਸ਼ਬਦ ਬਣ ਗਿਆ। ਕਿੰਨੇ ਸ਼ਬਦ ਮੈਂ ਤੁਹਾਨੂੰ ਲੱਭ ਕੇ ਦੱਸਤੇ। ਹੋਰ ਵੀ ਜੇਕਰ ਤੁਹਾਨੂੰ ਕੋਈ ਸ਼ਬਦ ਲੱਭੇ ਤਾਂ ਤੁਸੀਂ ਉਸ ਸ਼ਬਦ ਨੂੰ ਬੇਟਾ ਜ਼ਰੂਰ ਲਿਖਣਾ ਹੈ। ਜ਼ਰੂਰੀ ਨਹੀਂ ਅੱਠ ਹੀ ਲਿਖਣੇ, 10 ਲਿਖ ਸਕਦੇ ਹੋ, 12 ਲਿਖ ਸਕਦੇ ਹੋ, ਜਿੰਨੇ ਮੈਕਸਿਮਮ ਹੋਣ ਉਨੇ ਲਿਖ ਸਕਦੇ ਹੋ। 14 ਨੰਬਰ ਤੇ ਆ ਜਾਓ ਬੇਟਾ। 14 ਨੰਬਰ ਦੇਖੋ, ਪੜਨਾਂਵ ਜਾਂ ਵਿਸ਼ੇਸ਼ਣ ਵਿੱਚੋਂ ਕਿਸੇ ਇੱਕ ਦੀ ਪਰਿਭਾਸ਼ਾ ਲਿਖਣੀ ਹੈ। ਜਿਹੜੇ ਸ਼ਬਦ ਨਾਮ ਦੀ ਥਾਂ ਤੇ ਵਰਤੇ ਜਾਣ, ਉਹਨਾਂ ਨੂੰ ਪੜਨਾਂਵ ਸ਼ਬਦ ਕਹਿੰਦੇ ਹਨ। ਵਿਸ਼ੇਸ਼ਣ ਕੀ ਹੈ? ਜਿਹੜੇ ਸ਼ਬਦ ਨਾਮ ਜਾਂ ਪੜਨਾਂਵ ਨਾਲ ਆ ਕੇ ਉਹਨਾਂ ਦੀ ਵਿਸ਼ੇਸ਼ਤਾ ਪ੍ਰਗਟ ਕਰਨ, ਉਹ ਵਿਸ਼ੇਸ਼ਣ ਸ਼ਬਦ ਹੁੰਦੇ ਆ। ਠੀਕ ਹੈ, ਉਦਾਹਰਨ ਲਿਖ ਸਕਦੇ ਹੋ, ਪੜਨਾਂਵ ਦੀ ਉਦਾਹਰਨ ਲਿਖ ਸਕਦੇ ਹੋ, ਮੈਂ, ਤੁਸੀਂ, ਉਹ, ਹਨਾ? ਇਸ ਤਰ੍ਹਾਂ ਵਿਸ਼ੇਸ਼ਣ ਲਿਖ ਸਕਦੇ ਹੋ, 15 ਲਿਖ ਸਕਦੇ ਹੋ, 40 ਲਿਖ ਸਕਦੇ ਹੋ, ਥੋੜ੍ਹਾ ਲਿਖ ਸਕਦੇ ਹੋ, ਹਨਾ? ਉਹ ਲਿਖ ਸਕਦੇ ਹੋ। ਇਸ ਤਰ੍ਹਾਂ ਤੁਹਾਡਾ ਇਹ ਕੀ ਹੈ, ਨਮੂਨੇ ਦਾ ਪ੍ਰਸ਼ਨ ਪੱਤਰ ਹੱਲ ਹੋ ਗਿਆ ਬੇਟਾ। ਕਾਫੀ ਮੈਂ ਮੋਟਾ ਮੋਟਾ ਤੁਹਾਨੂੰ ਹੱਲ ਕਰਵਾਤਾ, ਤੇ ਜਿਹੜਾ ਬਾਕੀ ਪੋਰਸ਼ਨ ਰਹਿ ਗਿਆ ਤੁਸੀਂ ਆਪਣੇ ਆਪ ਕਰਨਾ, ਖਾਸ ਕਰਕੇ ਪਹਿਲੇ ਦੋ ਪੈਰੇ ਜਿਹੜੇ ਹੈ ਉਹ ਤੁਸੀਂ ਆਪ ਕਰਨੇ ਆ। ਉਮੀਦ ਹੈ ਬੇਟਾ ਤੁਹਾਨੂੰ ਅੱਜ ਦਾ ਵੀਡੀਓ ਲੈਕਚਰ ਚੰਗਾ ਲੱਗਿਆ ਹੋਵੇਗਾ। ਚੰਗਾ ਲੱਗਿਆ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲੈਣਾ, ਮੈਕਸਿਮਮ ਦੋਸਤਾਂ ਨਾਲ ਸਾਂਝੇ ਕਰ ਲੈਣਾ ਬੇਟਾ। ਤੇ ਜੇਕਰ ਕੋਈ ਬੱਚਾ ਪਹਿਲੀ ਵਾਰੀ ਆਪਣੇ ਚੈਨਲ ਤੇ ਆਇਆ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਜੋ ਜਿੰਨੀਆਂ ਵੀ ਵੀਡੀਓਜ਼ ਤੁਹਾਡੇ ਪਾਠਕ੍ਰਮ ਨਾਲ ਸੰਬੰਧਿਤ ਅੱਗੇ ਆਉਣਗੀਆਂ, ਉਹਨਾਂ ਦੀ ਜਾਣਕਾਰੀ ਤੁਹਾਨੂੰ ਨਾਲ ਦੀ ਨਾਲ ਮਿਲਦੀ ਰਹੇ। ਅੱਜ ਲਈ ਇੰਨਾ ਹੀ ਹੈ ਬੇਟਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।